ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਇੰਦਵਾਲ ਵਾਲੀ ਪੋਥੀ ਦੇ 215ਵੇਂ ਪੱਤਰੇ ਦੇ ਹਾਸ਼ੀਏ ਤੇ ਇਉਂ ਲਿਖਿਆ ਮਿਲਦਾ ਹੈ, ਗੁਰੂ ਅੰਗਦ ਦੇਵ ਜੀ ਗੁਰਮੁਖੀ ਅੱਖਰ ਬਣਾਏ, ਬਾਬੇ ਦੇ ਅੱਗੇ ਸ਼ਬਦ ਭੇਦ ਕੀਤਾ। ਇਸ ਤਰ੍ਹਾਂ ਅਰਸ਼ੀ ਵਿੱਦਿਆ ਉੱਨਤ ਤੇ ਕਾਰੀਗਰੀ ਦੇ ਮਾਲਕ ਨੂੰ ਪ੍ਰਚਾਰਨ ਵਿੱਚ ਇਹ ਦੋ ਭਾਰੇ ਕੰਮ ਕੀਤੇ। ਆਪ ਲਿਵ ਵਿੱਚ ਰਹਿਣਾ ਤੇ ਦੂਜਿਆਂ ਨੂੰ ਲਾਉਣਾ, ਇਹ ਉਸੇ ਤਰ੍ਹਾਂ ਰਿਹਾ ਜਿਸ ਤਰ੍ਹਾਂ ਆਦਿ ਜੋਤ ਵਿੱਚ ਸੀ। ਇਸ ਤੋਂ ਬਾਅਦ ਗੋਇੰਦਵਾਲ ਵਿੱਚ ਚੁਆਰਾ ਸਾਹਿਬ ਹੈ ਤੇ ਜਿੱਥੇ ਮਹਾਰਾਜ ਕੇਸ ਕਿੱਲੀ ਨਾਲ ਬੰਨ੍ਹ ਕੇ ਖੜੋ ਕੇ ਤਪ ਕਰਦੇ ਹੁੰਦੇ ਸਨ। ਬਿਰਧ ਅਵਸਥਾ ਵਿੱਚ ਇਸ ਤਰ੍ਹਾਂ ਤਪ ਕਰਦਿਆਂ ਦੇਖ ਕੇ ਸੈਯਦ ਸ਼ਾਹ ਬਲਾਵਲ, ਸ਼ੇਖ ਮੁਹੰਮਦ ਤਾਹਰੀ ਲਾਹੌਰ ਵਾਲਾ ਇਤਿਆਦਿ ਫਕੀਰਾਂ ਨੇ ਪੁੱਛਿਆ ਕਿ ਆਪ ਹੁਣ ਕਿਉਂ ਇਤਨਾ ਕਠਨ ਤਪ ਕਰਦੇ ਹੋ, ਜਦ ਆਪ ਜੀ ਨੂੰ ਪੀਰਾਨ ਪੀਰ ਬਾਬਾ ਨਾਨਕ ਜੀ ਦੀ ਗੱਦੀ ਪ੍ਰਾਪਤ ਹੋ ਚੁੱਕੀ ਹੈ, ਲੋਕ ਆਪ ਜੀ ਦੀ ਪੂਜਾ ਕਰਦੇ ਹਨ, ਆਪ ਸਤ ਉਪਦੇਸ਼ ਦੇ ਕੇ ਸੇਵਕਾਂ ਨੂੰ ਤਾਰਦੇ ਹੋ। ਸ੍ਰੀ ਗੁਰੂ ਅਮਰਦਾਸ ਜੀ ਹੱਸ ਪਏ ਤੇ ਕਹਿਣ ਲੱਗੇ, ਫਕਰੋ, ਖੁਦਾ ਦੀ ਬੰਦਗੀ ਕਰਨੀ ਮਨੁੱਖ ਦਾ ਜੀਵਨ ਹੈ। ਦਮ ਬਦਮ ਮਾਲਕ ਦੀ ਯਾਦ ਵਿੱਚ ਜੁੜੇ ਰਹਿਣ ਨਾਲ ਅਸੀਂ ਜ਼ਿੰਦਾ ਰਹਿ ਸਕਦੇ ਹਾਂ। ਗੁਰਦੇਵ ਜੀ ਨੇ ਕਿਹਾ ਸੀ, ਤੂੰ ਵਿਸਰੇ ਤਦ ਹੀ ਮਰ ਜਾਓ। ਉਸਦੇ ਵਿਸਰ ਜਾਣ ਨਾਲ ਆਤਮਿਕ ਮੌਤ ਹੋ ਜਾਂਦੀ ਹੈ। ਇਹ ਸੁਣ ਕੇ ਆਏ ਫਕੀਰਾਂ ਦੀ ਨਿਸ਼ਾ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।